ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਅੱਜ ਦੇ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ। ਤੇ ਹਾਂਜੀ, ਹਾਂਜੀ, ਹਾਂ ਯਾਰ, ਹੁਣ ਬੋਲਣ ਲੱਗ ਗਿਆ ਨਾ, ਫਿਰ ਬਾਹਲੇ ਹੰਗਾਰੇ ਭਰਦਾ। ਹਾਂ, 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 ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਜੋ? ਪੋਪਲੂ ਜਿਹਾ ਬਾਹਲਾ ਕੁਛ ਕਰਦਾ ਗਾ। ਚਲੋ ਬਈ, ਚਾਹ ਬਣ ਗਈ ਆ, ਪਹਿਲਾਂ ਚਾਹ ਪੀ ਲਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਤੇ ਨਵੇਂ ਸੂਟ ਜਿਹੜੇ ਡਿਜ਼ਾਈਨ ਹੋਏ ਆ ਉਹਨਾਂ ਦੀਆਂ ਫੋਟੋਜ਼ ਦਿਖਾਉਣੇ ਆ। ਤੇ ਮੂਵੀ ਲੱਗੀ ਹੋਈ ਆ, ਸ਼ਾਇਦ ਅੱਜ ਪ੍ਰੋਗਰਾਮ ਬਣਾ ਲਈਏ ਆਪਾਂ ਮੂਵੀ ਦਾ, ਵੀ ਮੂਵੀ ਦੇਖੀਏ। ਆਪਣੇ ਕੋਲ ਦੋ ਸੂਟ ਰੈਡੀ ਹੋਏ ਸੀਗੇ ਬਾਈ, ਤੁਸੀਂ ਦੇਖ ਸਕਦੇ ਹੋ ਆਹ ਵਾਲਾ। ਆਪਣੇ ਕੋਲ ਹੋਰ ਵੀ ਪ੍ਰਿੰਟ ਪਏ ਨੇ, ਜੇ ਤੁਸੀਂ ਇਹ ਵਾਲਾ ਸਟਾਈਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਪ੍ਰਿੰਟ ਤੇ ਬਣਾ ਸਕਦੇ ਹੋ। ਇਹ ਵਾਲਾ ਬਾਈ ਚਨੂਨ ਦਾ ਦੁਪੱਟਾ ਗਾ, ਠੀਕ ਆ, ਵਾਈਟ ਲੈਸ ਲੱਗੀ ਆ, ਫਰੰਟ ਤੇ ਆਪਾਂ ਆਹ ਡਿਜ਼ਾਈਨ ਕੀਤਾ ਗਾ ਤੇ ਕੱਟ ਪਾਇਆ ਗਾ ਤੇ ਚਾਕਾਂ ਤੇ ਲਗਾਈ ਆ ਬਾਈ ਲੇਸ ਬਹੁਤ ਸੋਹਣੀ ਤੇ ਬਾਹਾਂ ਆਪਾਂ ਇਦਾਂ ਕਫ ਵਾਲੀਆਂ ਬਣਾਈਆਂ ਨੇ, ਠੀਕ ਆ। ਤੇ ਆਹ ਹੈਗੀ ਇਹਦੇ ਨਾਲ ਬਾਟਮ, ਤੇ ਬਾਟਮ ਦੇ ਉੱਤੇ ਬਈ ਆਪਾਂ ਆਹ ਵਰਕ ਕਰਵਾਇਆ ਗਾ, ਠੀਕ ਆ। ਦੇਖ ਸਕਦੇ ਹੋ ਆਪਣੇ ਕੋਲ ਬਹੁਤ ਪ੍ਰਿੰਟ ਪਏ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣੀ ਹੁੰਦੀ ਆ ਵੀ ਤੁਸੀਂ ਕੋਈ ਵੀ ਡਿਜ਼ਾਈਨ ਉਹਨਾਂ ਪ੍ਰਿੰਟਸ ਦੇ ਉੱਤੇ ਬਣਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਵੀ ਜੇ ਸੇਮ ਪ੍ਰਿੰਟ ਨਹੀਂ ਹੈਗਾ ਬਟ ਹੋਰ ਪ੍ਰਿੰਟ ਹੈਗੇ ਨੇ ਜਿਨ੍ਹਾਂ ਤੇ ਤੁਸੀਂ ਆਹ ਡਿਜ਼ਾਈਨ ਬਣਾ ਸਕਦੇ ਹੋ। ਹੁਣ ਜਦੋਂ ਇਹ ਸੂਟ ਊਈਂ ਪਿਆ ਸੀਗਾ ਉਦੋਂ ਜਮਾਂ ਸੋਹਣਾ ਨਹੀਂ ਸੀ ਲੱਗਦਾ, ਪਰ ਜਦੋਂ ਇਹ ਸੂਟ ਤੇ ਆਪਾਂ ਡਿਜ਼ਾਈਨਿੰਗ ਕਰਤੀ, ਵਰਕ ਕਰਤਾ, ਸਾਰਾ ਕੁਝ ਐਵਰੀਥਿੰਗ, ਤਾਂ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਪਿਆਰਾ ਬਣ ਗਿਆ। ਤਾਂ ਤੁਸੀਂ ਵੀ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲ ਬਾਈ ਸੂਟ ਹੈਗਾ ਆਹ ਵਾਲਾ, ਠੀਕ ਹੈ। ਆਹ ਵਾਲਾ ਆਪਾਂ ਇੱਕ ਨਵਾਂ ਡਿਜ਼ਾਈਨ ਐਡ ਕੀਤਾ, ਠੀਕ ਆ। ਪੌਂਚੇ ਦੇ ਉੱਤੇ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਆਹ ਵਾਲੀ ਸੂਟ, ਇਹਦੇ ਨਾਲ ਜਿਹੜਾ ਦੁਪੱਟਾ ਬਈ, ਦੁਪੱਟਾ ਆਪਾਂ ਮਾੜਾ ਨਹੀਂ ਲਾਉਂਦੇ। ਦੇਖੋ ਦੁਪੱਟਾ ਕੋਟਾ ਡੋਰੀਆ, ਇਹਦੇ ਉੱਤੇ ਲੈਸ ਲੱਗੀ ਹੋਈ ਆ ਸੇਮ ਜਿਹੜੀ ਆਪਾਂ ਇੱਥੇ ਸੂਟ ਤੇ ਬਟਨ ਲਾਏ ਹੋਏ ਆ। ਕਾਟਨ ਦਾ ਸੂਟ ਆ, ਠੀਕ ਆ। ਤੇ ਆਪਾਂ ਚਾਕਾਂ ਤੇ ਵੀ ਜਿਹੜੀ ਹੈਗੀ ਆ ਆਹ ਵਾਲੀ ਪਾਈਪਿੰਗ ਕੱਢੀ ਆ, ਬੈਲ ਸ਼ੇਪ ਆਪਾਂ ਬਾਂਹ ਬਣਾਈ ਹੋਈ ਆ, ਠੀਕ ਹੈ। ਤੇ ਆਹ ਵਾਲੀ ਸਲਵਾਰ ਆ ਇਹਦੇ ਨਾਲ। ਤੇ ਆਹ ਤੁਸੀਂ ਸੂਟ ਦੇਖ ਸਕਦੇ ਹੋ ਪੂਰਾ ਬਣਿਆ ਹੋਇਆ। ਇਹ ਵਾਲਾ ਡਿਜ਼ਾਈਨ ਵੀ ਤੁਸੀਂ ਆਪਣੇ ਕੋਲ ਪ੍ਰਿੰਟ ਬਹੁਤ ਪਏ ਆ, ਉਹਨਾਂ ਪ੍ਰਿੰਟਸ ਦੇ ਉੱਤੇ ਤੁਸੀਂ ਇਹ ਵਾਲਾ ਡਿਜ਼ਾਈਨ ਬਣਾ ਸਕਦੇ ਹੋ, ਠੀਕ ਹੈ। ਤਾਂ ਤੁਸੀਂ ਇਹ ਵਾਲੇ ਡਿਜ਼ਾਈਨ ਦੀ ਫੋਟੋ ਭੇਜ ਕੇ ਮੈਨੂੰ ਪੁੱਛ ਸਕਦੇ ਹੋ ਵੀ ਦੀਦੀ ਅਸੀਂ ਇਹ ਵਾਲਾ ਡਿਜ਼ਾਈਨ ਤਿਆਰ ਕਰਵਾਉਣਾ ਗਾ, ਠੀਕ ਹੈ, ਪਲੀਜ਼ ਦੱਸੋ ਵੀ ਤੁਹਾਡੇ ਕੋਲ ਪ੍ਰਿੰਟ ਪਏ ਆ, ਵੀ ਉਹਨਾਂ ਪ੍ਰਿੰਟ ਤੇ ਕਰਾਉਣਾ ਗਾ। ਤੇ ਮੈਂ ਤੁਹਾਨੂੰ ਪ੍ਰਾਈਜ਼ ਵੀ ਦੱਸ ਦੂੰ, ਜਮਾਂ ਜੈਨੂਅਨ ਪ੍ਰਾਈਜ਼ ਆ ਬਾਈ, ਬਿਲਕੁਲ ਜੈਨੂਅਨ। ਕਿਸੇ ਨੇ ਵੀ ਕਰਵਾਉਣਾ ਤਾਂ ਕੰਟੈਕਟ ਕਰ ਸਕਦੇ ਹੋ 6283177170। ਲਓ ਬਈ, ਹੁਣ ਇਹ ਵਾਲੇ ਸੂਟਾਂ ਨੂੰ ਕਰਨ ਲੱਗੇ ਹਾਂ ਆਪਾਂ ਪੈਕ। ਹਾਂਜੀ ਬਈ, ਤੇ ਇੱਕ ਆਪਣੇ ਕੋਲ ਜਿਹੜੇ ਸੂਟ ਨੇ, ਠੀਕ ਆ, ਪਿਸਤਾ ਕਲਰ ਦੇ ਵਿੱਚ ਸੂਟ ਰੈਡੀ ਹੋਇਆ, ਇਹਦੇ ਨਾਲ ਰਸਟ ਕਲਰ ਦਾ ਦੁਪੱਟਾ ਤੇ ਲੇਸ ਲੱਗੀ ਜਾਂਦੀ ਆ, ਠੀਕ ਆ। ਤਾਂ ਇਹ ਆਪਣੇ ਕੋਲ ਦੁਬਾਰਾ ਆ ਗਏ ਸੂਟ, ਠੀਕ ਆ, ਦੁਬਾਰੇ ਰੈਡੀ ਹੋਣ ਲੱਗ ਗਏ। ਤੇ ਇਹਦਾ ਪ੍ਰਾਈਸ ਜਿਹੜਾ ਹੈਗਾ ਬਿਲਕੁਲ ਜੈਨੂਅਨ ਜਿਹਾ ਪ੍ਰਾਈਸ ਆ, ਠੀਕ ਆ। ਤੇ ਇਹਨੂੰ ਕੋਈ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ ਬਾਈ ਕਿਸੇ ਵੀ ਕਲਰ ਦੇ ਵਿੱਚ। ਜਿਵੇਂ ਇਹਦੇ ਵਿੱਚ ਦੇਖੋ, ਇੱਕ ਆਹ ਕਲਰ ਮੋਰ ਪੰਖੀਆ ਰੈਡੀ ਕੀਤਾ ਹੋਇਆ, ਚੁੰਨੀ ਤੇ ਇਸ ਤਰੀਕੇ ਨਾਲ ਵਰਕ ਹੋਊਗਾ ਬਾਈ, ਲੇਸਿਸ ਲੱਗੀਆਂ ਹੋਣਗੀਆਂ, ਹੀ ਪੌਂਚੇ ਤੇ ਲੇਸ ਲੱਗੀ ਹੋਊਗੀ, ਬਾਹਾਂ ਤੇ, ਠੀਕ ਆ, ਤੇ ਚਾਕਾਂ ਦੇ ਅੱਗੇ ਪਿੱਛੇ। ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਜਾਰਜਟ ਦੇ ਸਟੱਫ ਤੇ ਬਣਿਆ ਹੁੰਦਾ, ਕਈ ਵਾਰ ਜਾਰਜਟ ਤੇ, ਠੀਕ ਹੈ, ਤੇ ਕਈ ਵਾਰ ਫਿਓਨਾ ਤੇ, ਕਿਸੇ ਤੇ ਵੀ ਬਣਿਆ ਹੁੰਦਾ, ਫਿਓਨਾ ਸਿਲਕ ਤੇ ਵੀ ਬਣਿਆ ਹੋ ਸਕਦਾ, ਠੀਕ ਆ। ਤਾਂ ਤੁਸੀਂ ਇਹ ਵਾਲੇ ਜਿਹੜੇ ਹੈਗੇ ਆ ਪੀਸ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ। ਬਹੁਤ ਬਹੁਤ ਹੀ ਜੈਨੂਅਨ ਜਿਹਾ ਪ੍ਰਾਈਸ ਆ ਇਹਨਾਂ ਦਾ। ਤੇ ਹਾਂਜੀ ਬਈ, ਇੱਕ ਪਿਸਤੇ ਦੇ ਵਿੱਚ ਆਹ ਕਲਰ ਰੈਡੀ ਹੋਇਆ ਹੋਇਆਗਾ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਆਹ ਵਾਲਾ ਗਾ ਯੈਲੋ ਕਲਰ ਦਾ, ਇਹਤੇ ਹਜੇ ਲੇਸ ਰਹਿੰਦੀ ਆ, ਠੀਕ ਆ। ਤਾਂ ਤੁਸੀਂ ਆਹ ਵਾਲਾ ਕਲਰ ਵੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਜਿਹੜੇ ਇਹ ਵਾਲੇ ਸੂਟ ਨੇ ਇਹ ਰੈਡੀ ਕਰਵਾ ਸਕਦੇ ਹੋ। ਜੈਨੂਅਨ ਜਿਹਾ ਪ੍ਰਾਈਸ ਆ, ਬਸ ਫਰਕ ਕੀ ਆ, ਆਹ ਫਿਓਨਾ ਫੈਬਰਿਕ ਹੈ, ਜਾਰਜਟ ਨਾਲੋਂ ਥੋੜ੍ਹਾ ਜਿਹਾ ਵਧੀਆ ਹੁੰਦਾ ਆਹ ਜਾਰਜਟ, because ਆਹ ਕਲਰ ਜਾਰਜਟ 'ਚ ਹੀ ਮਿਲਦਾ, ਫਿਓਨਾ 'ਚ ਨਹੀਂ ਮਿਲਦਾ। ਤਾਂ ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਕਸਟਮਾਈਜ਼ ਕਰਵਾ ਸਕਦੇ। ਤੇ ਇੱਕ ਆਪਣਾ ਜਿਹੜਾ ਆਹ ਵਾਲਾ ਸੂਟ ਆ, ਇਹ ਵੀ ਕੋਰੀਅਰ ਵਾਸਤੇ ਅੱਜ ਜਾ ਰਿਹਾ ਗਾ, ਠੀਕ ਆ। ਤੇ ਇਹ ਹੋ ਗਿਆ ਰੈਡੀ, ਠੀਕ ਆ, ਇਹ ਵੀ ਆਪਣਾ ਜਾ ਰਿਹਾ ਅੱਜ। ਇਹਦੇ ਨਾਲ ਦੇ ਦੋ ਤਿੰਨ ਪੀਸ ਹੀ ਰਹਿ ਗਏ ਬਸ ਹੁਣ ਆਪਣੇ ਕੋਲ ਪੈਂਡਿੰਗ। ਡਿਜ਼ਾਈਨ ਤੁਸੀਂ ਦੇਖਿਆ ਹੋਇਆ ਗਾ ਇਹ ਸਾਰਾ, ਠੀਕ ਆ। ਤੇ ਆਹ ਵਾਲਾ ਸੂਟ ਵੀ ਅੱਜ ਕੋਰੀਅਰ ਹੋ ਰਿਹਾ, ਇਹ ਵੀ ਤੁਸੀਂ ਡਿਜ਼ਾਈਨ ਮੇਰਾ ਦੇਖਿਆ ਹੋਇਆ, ਚੈੱਕ ਕੀਤਾ ਹੋਇਆ ਗਾ, ਠੀਕ ਹੈ। ਇਹਦੀ ਕਮੀਜ਼ ਦਿਖਾ ਦਿੰਦੇ। ਆਹ ਵਾਲਾ ਸੂਟ ਵੀ ਜਿਹੜਾ ਹੈਗਾ ਕੋਰੀਅਰ ਹੋ ਰਿਹਾ, ਇਹਦਾ ਡਿਜ਼ਾਈਨ ਤੁਸੀਂ ਦੇਖਿਆ ਹੀ ਹੋਇਆ ਗਾ, ਠੀਕ ਹੈ। ਬਾਕੀ ਮੈਂ ਸ਼ੇਅਰ ਵੀ ਕਰ ਦੂੰਗੀ। ਤੇ ਇਹ ਵਾਲੇ ਸੂਟ ਸਾਰੇ ਅੱਜ ਆਪਣੇ ਹੋ ਰਹੇ ਨੇ ਪਾਰਸਲ। ਆਹ ਵਾਲਾ ਸੂਟ ਵੀ ਪਹਿਲਾਂ ਦੋ ਆਪਾਂ ਕੋਰੀਅਰ ਕਰ ਚੁੱਕੇ ਹਾਂ, ਤਿੰਨ, ਤੇ ਇੱਕ ਆਹ ਸੀਗਾ, ਇਹ ਵੀ ਠੀਕ ਆ, ਅੱਜ ਕੋਰੀਅਰ ਹੋ ਜਾਊਗਾ, ਇਹ ਵੀ ਰੈਡੀ ਹੋ ਗਿਆ। ਇਹਦੇ ਵਿੱਚ ਹੁਣ ਆਪਣੇ ਕੋਲ ਸਿਰਫ ਇੱਕ ਪੀਸ ਰਹਿੰਦਾ ਗਾ, ਸਿਰਫ ਇੱਕ। ਜੇ ਕਿਸੇ ਨੇ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ।
ਜੀ, ਆਹ ਵਾਲਾ ਸੂਟ ਕੀਤਾ ਸੀਗਾ ਆਪਾਂ ਰੈਡੀ ਰੁਪਿੰਦਰ ਹਾਂਡਾ ਦੀਦੀ ਦੇ ਲਈ। ਉਹਨਾਂ ਨੇ ਆਪਣੇ 'ਤੇ ਟਰਸਟ ਕੀਤਾ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਵੀ ਆਪਾਂ ਉਹਨਾਂ ਦਾ ਇਹ ਵਾਲਾ ਸੂਟ ਤਿਆਰ ਕੀਤਾ ਅਤੇ ਬਹੁਤ ਹੀ ਸੋਹਣਾ ਰੈਡੀ ਹੋਇਆ ਸੀ ਸੂਟ ਨੂੰ, ਅਤੇ ਤੁਸੀਂ ਸਾਰਿਆਂ ਨੇ ਪਿਆਰ ਵੀ ਬਹੁਤ ਦਿੱਤਾ ਸੂਟ ਨੂੰ। ਅਤੇ ਇਹ ਵਾਲਾ ਸੂਟ ਆਪਾਂ ਇੰਸਟਾ 'ਤੇ ਵੀ ਅਪਲੋਡ ਕਰਤਾ ਅਤੇ ਬਹੁਤ ਜ਼ਿਆਦਾ ਇਨਕੁਆਇਰੀਜ਼ ਆ ਰਹੀਆਂ ਨੇ ਇਹ ਵਾਲੇ ਸੂਟ ਦੀਆਂ, ਕਿਉਂਕਿ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਪੂਰਾ ਹੈਂਡ ਵਰਕ ਆ, ਬਰੀਕੀ ਦਾ ਕੰਮ ਹੋਇਆ ਹੋਇਆ, ਦਬਕੇ ਦਾ, ਠੀਕ ਹੈ। ਜਿੰਨਾ ਦੇਖਣ ਦੇ ਵਿੱਚ ਹੈਵੀ ਲੱਗਦਾ, ਓਨਾ ਚੱਕਣ ਦੇ ਵਿੱਚ ਵੀ ਹੈਵੀ ਹੈ ਸੂਟ। ਬਾਕੀ ਤੁਸੀਂ ਵੀਅਰ ਕੀਤਾ ਹੋਇਆ ਦੀਦੀ ਦੇ ਦੇਖਿਆ ਹੀ ਹੈ, ਦੀਦੀ ਦੀ ਆਈਡੀ 'ਤੇ ਵੀ ਦੇਖਿਆ ਹੋਣਾ ਗਾ। ਤਾਂ ਉਹਨਾਂ ਦਾ ਇੱਕ ਹੁਣ ਨਵਾਂ Song ਆ ਰਿਹਾ, ਉਹਦੇ ਵਿੱਚ ਇਹ ਵਾਲਾ ਜਿਹੜਾ ਸੂਟ ਆ ਉਹਨਾਂ ਨੇ ਵੀਅਰ ਕੀਤਾ ਗਾ, ਠੀਕ ਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਸੂਟ ਰੈਡੀ ਹੋਇਆ ਸੀਗਾ। ਇਹ ਪਿਓਰ ਸਿਲਕ ਦਾ ਸਟੱਫ ਸੀਗਾ ਅਤੇ ਨਾਲ ਔਰਗੈਂਜ਼ਾ ਦਾ ਦੁਪੱਟਾ, ਪ੍ਰੋਪਰ ਹੈਂਡ ਵਰਕ ਕੀਤਾ ਹੋਇਆ। ਅਤੇ ਆਪਣੇ ਕੋਲ ਹੈਂਡ ਵਰਕ ਦੇ ਇੱਕ ਆਹ ਵਾਲੇ ਪੀਸ ਵੀ ਰੈਡੀ ਹੋਏ ਸੀ, ਕਰਸ ਟਿਸ਼ੂ ਤੇ ਨਾਲ ਮਹਿਰੂਨ ਦੁਪੱਟਾ, ਠੀਕ ਹੈ। ਇਹਦੇ ਘੇਰੇ ਤੇ ਵਰਕ ਸੀ, ਵਿੱਚ ਆਪਾਂ ਬੂਟੀ ਪਵਾਈ ਆ, ਠੀਕ ਹੈ। ਤੇ ਸੇਮ
ਸੇਮ ਬੂਟੀ ਹੈ ਜਿਹੜੀ ਆਪਾਂ ਦੁਪੱਟੇ 'ਚ ਪਾਈ ਹੈ ਜੀ, ਠੀਕ ਆ। ਤੇ ਸੂਟ ਦੇ ਵਿੱਚ ਤੇ ਦੁਪੱਟੇ 'ਚ, ਦੁਪੱਟਾ ਪਿਓਰ ਔਰਗੈਂਜ਼ਾ ਦਾ ਗਾ।
ਤੇ ਸੇਮ ਜਿਹੜਾ ਹੈਗਾ ਗਾ ਆਪਾਂ ਵਰਕ ਕੀਤਾ ਹੋਇਆ ਘੇਰੇ ਉੱਤੇ ਵੀ ਕੀਤਾ ਸੀ ਪੌਂਚਿਆਂ ਤੇ। ਆਹ ਵਾਲਾ ਵਰਕ ਆ ਗਿਆ ਫਰੰਟ ਤੇ ਜੀ, ਠੀਕ ਹੈ, ਸ਼ਿਮਰ ਤੇ ਬਣਿਆ ਹੋਇਆ ਹੈਗਾ। ਆਹ ਪੌਂਚਿਆਂ ਤੇ ਆ ਗਿਆ, ਠੀਕ ਆ, ਵਿੱਚ ਬੂਟੀਆਂ ਪਾਈਆਂ ਹੋਈਆਂ ਨੇ, ਧਿਆਨ ਨਾਲ ਦੇਖ ਲਓ। ਤੇ ਆਹ ਵਾਲਾ ਬਾਹਾਂ ਤੇ ਆ ਗਿਆ ਜੀ। ਇਸ ਤੋਂ ਬਾਅਦ ਆਹ ਵਾਲਾ ਸੂਟ ਆ ਪਿਓਰ ਕਰੇਪ ਤੇ ਬਣਿਆ ਹੋਇਆ, ਔਰਗੈਂਜ਼ਾ ਦਾ ਦੁਪੱਟਾ, ਸਾਰਾ ਹੈਂਡ ਵਰਕ ਆ, ਠੀਕ ਆ। ਦੁਪੱਟੇ ਦੇ ਵਿੱਚ ਸੂਟ ਪਲੇਨ ਆ। ਆਹ ਵਾਲਾ ਵੀ ਹੈਂਡ ਵਰਕ ਕੀਤਾ ਹੋਇਆ ਫਰੰਟ ਤੇ। ਤੇ ਇੱਧਰ ਦੋ ਕਲੀਆਂ ਪਾਈਆਂ ਹੋਈਆਂ ਨੇ ਹੈਂਡ ਵਰਕ ਦੀਆਂ, ਠੀਕ ਹੈ। ਤੇ ਇਹ ਏ ਸ਼ੇਪ ਜਿਹੜੀ ਹੈਗੀ ਆ ਸ਼ਰਟ ਬਣਾਈ ਹੋਈ ਹੈ ਤੇ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਕੀਤਾ ਹੋਇਆ ਹੈਗਾ। ਇਹ ਵਾਲਾ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ ਇਹ ਵਾਲੇ ਸੂਟ ਨੂੰ। Then ਇਸ ਤੋਂ ਬਾਅਦ ਜਿਵੇਂ ਇਹਦੇ ਵਿੱਚ ਆਪਾਂ ਨਾ ਉਹ ਪਾਏ ਹੋਏ ਨੇ ਔਰਗੈਂਜ਼ਾ ਦੇ ਦੋ ਦੋ ਪੀਸ ਲਗਾਏ ਹੋਏ ਨੇ, ਇਹ ਤੁਸੀਂ ਕੰਟਰਾਸਟ ਦੇ ਰੂਪ 'ਚ ਕਿਵੇਂ ਵੀ ਤਿਆਰ ਕਰਵਾ ਸਕਦੇ ਹੋ, ਉਹ ਆਪਣੀ ਆਪਣੀ ਚੁਆਇਸ ਆ। Then ਇਸ ਤੋਂ ਬਾਅਦ ਆਹ ਵਾਲਾ ਸੂਟ ਬਣਾਇਆ ਗਿਆ ਜੀ ਆਪਾਂ। ਇਹ ਚੁੰਨੀ ਦੇ ਵਿੱਚ ਵੀ ਸਾਰਾ ਹੈਂਡ ਵਰਕ ਆ, ਠੀਕ ਹੈ, ਡੋਟਸ ਦਾ ਹੈਂਡ ਵਰਕ ਕੀਤਾ ਗਾ। ਸੇਮ ਇਹ ਘੇਰੇ ਤੇ ਆਪਾਂ ਵਰਕ ਕੀਤਾ ਹੋਇਆਗਾ, ਚਾਕਾਂ ਤੇ ਵਰਕ ਕੀਤਾ ਹੋਇਆਗਾ। ਤੇ ਇਹ ਸੈਲਫ ਪ੍ਰਿੰਟਡ ਜਿਹੜਾ ਹੈਗਾ ਗਾ ਸਟੱਫ ਹੈਗਾ ਸਿਲਕ ਦਾ, ਠੀਕ ਹੈ। ਕਰੀਮ ਕਲਰ ਦਾ ਸੂਟ ਆ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਨੈਕ ਤੇ ਹੈਂਡ ਵਰਕ ਕੀਤਾ ਹੋਇਆਗਾ ਤੇ ਇਹਦੇ ਵਿੱਚ ਜਿਹੜਾ ਲਗਾਇਆ ਗਿਆਗਾ ਉਹ ਆਪਾਂ ਖਾਦੀ ਸਿਲਕ ਦਾ ਪੀਸ ਲਗਾਇਆ। ਤੇ ਆਹ ਵਾਲਾ ਆ ਗਿਆ ਸਲਵਾਰ ਤੇ ਵਰਕ। ਚੁੰਨੀ ਤੇ ਵੀ ਖਾਦੀ ਸਿਲਕ ਦਾ ਪੀਸ ਲਗਾਇਆ ਹੋਇਆਗਾ ਆਪਾਂ, ਚਾਕਾਂ ਤੇ ਵੀ ਅੱਗੇ ਪਿੱਛੇ ਖਾਦੀ ਸਿਲਕ ਦਾ ਲਗਾਇਆ ਹੋਇਆਗਾ, ਠੀਕ ਹੈ। ਸੈਲਫ ਪ੍ਰਿੰਟਡ ਤੇ ਇਹ ਸਾਰਾ ਕੰਮ ਹੋਇਆ ਹੋਇਆਗਾ। ਸਲਵਾਰ ਇਹਦੇ ਵਿੱਚ ਹੈਗੀ ਆ ਪਲੇਨ ਸਿਲਕ ਤੇ ਕੀਤੀ ਹੋਈ ਆ ਆਪਾਂ, ਠੀਕ ਹੈ। ਤਾਂ ਤੁਸੀਂ ਵੀ ਇਹ ਸਾਰਾ ਪਲੇਨ ਤੇ ਵੀ ਬਣਾ ਸਕਦੇ ਹੋ, ਸੈਲਫ ਤੇ ਵੀ ਬਣਾ ਸਕਦੇ ਹੋ। Then ਇਸ ਤੋਂ ਬਾਅਦ ਆਪਣੇ ਕੋਲ ਆਹ ਵਾਲਾ ਆ ਗਿਆ ਜੀ ਹੈਵੀ ਸੂਟ। ਆਪਾਂ ਇਹ ਪਿਓਰ ਕਰੇਪ ਤੇ ਤਿਆਰ ਕੀਤਾ ਗਿਆ ਹੈਂਡ ਵਰਕ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ। ਇਹ ਤੇ ਜਿਹੜਾ ਹੈਗਾ ਗਾ ਨੈਕ ਤੇ ਵਰਕ ਆ, ਬਹੁਤ ਸੋਹਣਾ ਹੈਵੀ ਵਰਕ ਕੀਤਾ ਹੋਇਆਗਾ, ਠੀਕ ਹੈ। ਪ੍ਰੋਪਰ ਹੈਂਡ ਵਰਕ ਹੈਗਾ, ਬਾਹਾਂ ਤੇ ਪ੍ਰੋਪਰ ਹੈਂਡ ਵਰਕ ਹੈਗਾ, ਠੀਕ ਹੈ। ਸਾਰੇ ਸੂਟ ਦੇ ਵਿੱਚ ਹੀ ਵਰਕ ਆ, ਘੇਰੇ ਤੇ, ਸਲਵਾਰ ਦੇ ਉੱਤੇ, ਠੀਕ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ, ਸਿਲਕ ਸਟੱਫ ਤੇ ਕਰਾਉਣਾ ਸਿਲਕ ਤੇ, ਸ਼ਿਮਰ ਤੇ, ਟਿਸ਼ੂ ਤੇ, ਕਿਸੇ ਤੇ ਵੀ। ਤੇ ਚਨੂਨ ਦਾ ਇਹਦੇ ਨਾਲ ਦੁਪੱਟਾ ਲੱਗਿਆ, ਉਹ ਤੇ ਆਪਾਂ ਕਿਰਨ ਗੋਟਾ ਲਗਾਇਆ ਹੋਇਆ ਹੈਗਾ ਜੀ, ਠੀਕ ਹੈ। ਤੇ ਬਾਕੀ ਜੇ ਕਿਸੇ ਨੇ ਵਿਜ਼ਿਟ ਕਰਨਾ ਤਾਂ ਆਪਣੇ ਸਟੂਡੀਓ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ।
ਹਾਂਜੀ, ਇਸ ਤੋਂ ਬਾਅਦ ਆਪਾਂ ਇਹ ਸਕਰਟ ਸੂਟ ਰੈਡੀ ਕੀਤਾ ਗਾ, ਠੀਕ ਆ, ਜਿਹੜਾ ਰੈਡੀ ਕੀਤਾ ਗਿਆ ਗਾ ਮੋਰ ਪੰਖੀ ਤੇ, ਸੌਰੀ ਗਰਾਰਾ ਸੂਟ ਤੇ ਇਹ ਤੇ ਹੈਂਡ ਵਰਕ ਕੀਤਾ ਗਿਆ ਗਾ ਸਾਰੇ ਤੇ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਦੁਪੱਟਾ ਇਹਦੇ ਨਾਲ ਚਨੂਨ ਦਾ ਗਾ, ਉਹਦੇ ਵਿੱਚ ਤਿੰਨ ਚਾਰ ਕਲਰ ਪਾਏ ਨੇ ਆਪਾਂ ਜਿਹੜੇ ਵੀ ਇਹਦੇ ਹੈਂਡ ਵਰਕ ਦੇ ਵਿੱਚ ਸੀਗੇ। ਜੇ ਤੁਸੀਂ ਆਰਡਰ ਕਰਨਾ ਇਹਨੂੰ ਵੀ ਕਰ ਸਕਦੇ ਹੋ। Then ਇਸ ਤੋਂ ਬਾਅਦ ਇਹ ਆਪਾਂ ਜਾਰਜਟ ਤੇ ਰੈਡੀ ਕੀਤਾ ਹੋਇਆ ਪੀਸ ਟਾਈਏਬਲ ਕੱਪੜੇ ਦੇ ਵਿੱਚ ਨਾਲ, ਠੀਕ ਹੈ, ਤੇ ਸਲਵਾਰ ਬਣੀ ਆ ਤੇ ਨਾਲ ਚਨੂਨ ਦਾ ਦੁਪੱਟਾ, ਸਲਵਾਰ ਦੇ ਪੌਂਚਾਂ ਤੇ ਲੇਸ ਲਗਾਈ ਆ। ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਜ਼ਰੂਰੀ ਨਹੀਂ ਵੀ ਇਕੱਲਾ ਇਹੀ ਕਲਰ, ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। Then ਇਸ ਤੋਂ ਬਾਅਦ ਆਪਾਂ ਅੰਗੇਜਮੈਂਟ ਵਾਸਤੇ ਇੱਕ ਡਰੈਸ ਰੈਡੀ ਕੀਤੀ ਆ, ਬਹੁਤ ਸੋਹਣੀ, ਬਹੁਤ ਹੀ ਹੈਵੀ। ਤੁਸੀਂ ਦੇਖ ਸਕਦੇ ਹੋ ਵੀ ਸਾਰਾ ਹੀ ਇਹ ਤੇ ਹੈਂਡ ਵਰਕ ਕੀਤਾ ਗਿਆ ਗਾ, ਸ਼ਰਾਰਾ ਬਣਾਇਆ ਗਾ, ਸ਼ਰਾਰੇ ਤੇ ਹੈਂਡ ਵਰਕ ਆ, ਔਰਗੈਂਜ਼ਾ ਦਾ ਦੁਪੱਟਾ ਗਾ ਨਾਲ।
ਤੇ ਸ਼ਾਰਟ ਸ਼ਰਟ ਦੇ ਨਾਲ ਬਣਾਇਆ ਤੇ ਸ਼ਰਟ ਦੇ ਵਿੱਚ ਵੀ ਪ੍ਰੋਪਰ ਸਾਰਾ ਹੈਂਡ ਵਰਕ ਕੀਤਾ ਗਿਆ ਹੈਗਾ ਤੇ ਲਟਕਣ ਲੱਗੇ ਹੋਏ ਹੈਗੇ। ਤੁਸੀਂ ਦੇਖ ਸਕਦੇ ਹੋ ਵੀ ਦਬਕੇ ਦਾ ਕੰਮ ਹੋਇਆ ਹੋਇਆ ਸਾਰਾ। ਕਿਸੇ ਵੀ ਕਲਰ 'ਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਇਹ ਵਾਲੀ ਡਰੈਸ ਨੂੰ। ਸਕਰਟ ਬਣਾਉਣੀ ਹੈ, ਸਕਰਟ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ। ਇਸ ਤੋਂ ਬਾਅਦ ਆਨੰਦ ਕਾਰਜ ਵਾਸਤੇ ਸੂਟ ਰੈਡੀ ਹੋਇਆ ਮੈਰੂਨ ਕਲਰ ਦਾ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਬਹੁਤ ਹੈਵੀ ਦੁਪੱਟਾ ਪਿਓਰ ਕਰੇਪ ਤੇ ਰੈਡੀ ਹੋਇਆ, ਪਿਓਰ ਚਨੂਨ ਦਾ ਦੁਪੱਟਾ ਗਾ। ਤੇ ਸੂਟ ਦੇ ਵਿੱਚ ਸਾਰਾ ਵਰਕ ਕੀਤਾ ਗਿਆ ਨੈਕ ਤੇ, ਠੀਕ ਹੈ, ਬਾਹਾਂ ਤੇ, ਤੇ ਬਾਕੀ ਇਹਦੀ ਸਲਵਾਰ ਤੇ ਵਰਕ ਕੀਤਾ ਹੋਇਆਗਾ। ਤੁਸੀਂ ਇਹਨੂੰ ਮਜੈਂਟਾ 'ਚ, ਮਹਿਰੂਨ 'ਚ, ਰੈੱਡ ਕਲਰ 'ਚ, ਕਿਸੇ 'ਚ ਵੀ ਕਰਵਾ ਸਕਦੇ ਹੋ ਤੇ ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ ਆ, ਬਾਹਲਾ ਜ਼ਿਆਦਾ ਹਾਈ ਪ੍ਰਾਈਸ ਵੀ ਨਹੀਂ ਹੈਗਾ, ਤਾਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਰੈੱਡ ਕਲਰ ਦਾ ਸੂਟ ਤਿਆਰ ਕੀਤਾ ਗਾ ਜੀ। ਨੈਕ ਤੇ ਹੈਂਡ ਵਰਕ ਆ, ਚਾਕਾਂ ਤੇ ਹੈਂਡ ਵਰਕ ਆ, ਬਾਂਹ ਤੇ ਹੈਂਡ ਵਰਕ ਆ, ਪਿਓਰ ਕਰੇਪ ਤੇ ਕੀਤਾ ਹੋਇਆ ਤੇ ਸਲਵਾਰ ਤੇ ਹੈਂਡ ਵਰਕ ਆ, ਠੀਕ ਆ। ਨਾਲ ਦੁਪੱਟਾ ਜਿਹੜਾ ਲਗਾਇਆਗਾ ਆਪਾਂ ਚਨੂਨ ਦਾ ਲਗਾਇਆਗਾ, ਬਾਹਾਂ ਤੇ ਬਹੁਤ ਸੋਹਣੀ ਲੇਸ ਲਗਾਈ ਆ ਆਪਾਂ, ਠੀਕ ਹੈ, ਤੇ ਉਹੀ ਲੇਸ ਸੇਮ ਆਪਾਂ ਦੁਪੱਟੇ ਤੇ ਲਗਾਈ ਹੈ। ਕਿਸੇ ਵੀ ਕਲਰ 'ਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਪ੍ਰੋਪਰ ਹੈਂਡ ਵਰਕ 'ਚ ਸੂਟ ਰੈਡੀ ਕੀਤਾ ਗਿਆ ਗਾ, ਕਿਸੇ ਵੀ ਕਲਰ 'ਚ, ਪਿਓਰ ਕਰੇਪ ਤੇ, ਸਿਲਕ ਤੇ, ਕਿਸੇ ਤੇ ਵੀ। ਇਸ ਤੋਂ ਬਾਅਦ ਬਰੋਕੇਟ ਤੇ ਸੂਟ ਰੈਡੀ ਕੀਤਾ ਹੋਇਆ। ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ। ਘੇਰੇ ਤੇ ਹੈਂਡ ਵਰਕ ਆ, ਬਾਹਾਂ ਤੇ ਹੈਂਡ ਵਰਕ ਆ, ਚੁੰਨੀ ਨਾਲ ਚਨੂਨ ਦੀ ਲੱਗੀ ਹੋਈ ਆ, ਸਲਵਾਰ ਤੇ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ। ਕਾਫੀ ਸਾਰੇ ਕਲਰ ਇਹਦੇ ਵਿੱਚ ਤੁਹਾਨੂੰ ਅਵੇਲੇਬਲ ਮਿਲ ਜਾਣਗੇ, ਠੀਕ ਹੈ। ਤਾਂ ਤੁਸੀਂ ਇਹਦੇ ਵਿੱਚ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, WhatsApp ਤੇ ਕੰਟੈਕਟ ਕਰ ਸਕਦੇ ਹੋ।
ਲਓ ਬਈ, ਚੁੰਨੀ ਤੇ ਲੈਸ ਲੱਗ ਗਈ ਬਈ। ਚੁੰਨੀ ਵੀ ਤੁਸੀਂ ਦੇਖ ਸਕਦੇ ਹੋ ਉਹਦੇ ਨਾਲ, ਠੀਕ ਆ। ਜਿਹੜਾ ਆਹ ਵਾਲਾ ਸੂਟ ਆ ਆਪਣਾ, ਇਹਦੇ ਨਾਲ ਤੁਸੀਂ ਚੁੰਨੀ ਦੇਖ ਸਕਦੇ ਹੋ, ਠੀਕ ਆ। ਚੁੰਨੀ ਤੇ ਲੈਸ ਲੱਗ ਗਈ ਆਪਣੀ ਤੇ ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਇੱਕ ਆਪਣਾ ਸੂਟ ਹੋਰ ਰੈਡੀ ਹੋਇਆਗਾ ਆਹ ਵਾਲਾ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਦੋ ਤਿੰਨ ਕਲਰ ਪਏ ਨੇ। ਆਹ ਇਹਦੀ ਸਲਵਾਰ ਰੈਡੀ ਹੋਈ ਆ, ਠੀਕ ਹੈ। ਇਹਦੇ ਵਿੱਚ ਦੋ ਤਿੰਨ ਕਲਰ ਪਏ ਨੇ, ਜੇ ਤੁਸੀਂ ਬਾਈ ਕਰਨਾ ਹੋਵੇ ਤਾਂ ਕਰ ਸਕਦੇ ਹੋ। ਮਤਲਬ ਇਹਦੇ ਵਿੱਚ ਇੱਕ ਸੇਮ ਇਹਦੇ ਨਾਲ ਦਾ ਸੂਟ ਪਿਆ, ਇੱਕ ਥੋੜ੍ਹਾ ਜਿਹਾ ਬਲੂ ਦੇ ਵਿੱਚ, ਨੇਵੀ ਬਲੂ ਵਿੱਚ, ਜੇ ਤੁਸੀਂ ਬਾਈ ਕਰਨਾ ਤਾਂ ਕਰ ਸਕਦੇ ਹੋ।
ਹਾਂਜੀ ਬਈ, ਸੂਟ ਕੋਰੀਅਰ ਵਾਸਤੇ ਪੈਕਿੰਗ ਹੋ ਗਈ ਆਪਣੀ ਤੇ ਹੁਣ ਆਪਣਾ ਜਿਹੜਾ ਮੇਨ ਚੀਜ਼ ਰਹਿੰਦੀ ਸੀਗੀ ਵੀ ਆਪਾਂ ਜਿਹੜੇ ਕਮੈਂਟਸ ਨੇ ਉਹਨਾਂ ਦਾ ਰਿਪਲਾਈ ਕਰਨਾ ਗਾ, ਹਨਾ। ਤਾਂ ਪਹਿਲਾਂ ਆਪਾਂ ਕਮੈਂਟ ਪੜ੍ਹ ਲਈਏ ਤੇ ਉਹਨਾਂ ਦਾ ਰਿਪਲਾਈ ਕਰ ਲਈਏ।
ਇੱਕ ਮਿੰਟ, ਕੱਲ੍ਹ ਵਾਲਾ ਜਿਹੜਾ ਬਲੌਗ ਪਾਇਆ ਸੀਗਾ ਆਪਾਂ, ਠੀਕ ਹੈ, ਤੇ ਬਲੌਗ 'ਚ ਇੱਕ ਤਾਂ ਮੈਂ ਦੱਸਿਆ ਸੀਗਾ ਵੀ ਆਪਣੀ ਭੈਣ ਦਾ Song ਆਇਆ ਗਾ, ਤਾਂ ਜ਼ਰੂਰ ਸੁਣਿਓ ਸਾਰੇ ਜਾਣੇ। ਮੈਂ ਅੱਜ ਉਹਨਾਂ ਦਾ Song ਪਾਉਂਗੀ। ਮਨਪ੍ਰੀਤ ਜੀ, ਜ਼ਰੂਰ ਲਿਖਿਆ ਕਰੋ ਜੀ, ਵੈਰੀ ਨਾਈਸ। ਕੀ ਲਿਖਿਆ ਕਰ? ਓਕੇ, ਠੀਕ ਹੈ, ਜਿਹੜੀ ਮੈਂ ਉਹ ਲਿਖੀ ਸੀ, ਹੈ ਨਾ। Thank you. Gurpreet ਮੱਲੀ, ਬਹੁਤ ਵਧੀਆ ਜਵਾਬ ਦਿੱਤਾ ਉਸ ਕੁੜੀ ਦਾ। Thank you by. Mister Mrs Dhaliwal, right ਆ ਦੀ, thank you by. Jaspreet Kaur Sidhu, very nice, thank you. Jasneet, Ricky ਵੀਰਾ ਬਹੁਤ ਨਾਈਸ ਆ, ਵੈਰੀ ਰਿਲਾਇਬਲ ਪਰਸਨ। ਮੈਂ ਬਹੁਤ ਲੱਕੀ ਆ ਵੀ ਮੇਰੇ ਕੋਲ ਉਹ ਆ। Kuldeep Singh, happy birthday to you dear sister. Thank you ਬਾਈ, ਬੇਅੰਤ ਦਾ ਬਰਥਡੇ ਸੀਗਾ। ਸਿਮਰਨ ਦੀ, ਆਦੀਵਾਸੀ ਹੇਅਰ ਆਇਲ ਬਾਰੇ ਤੁਹਾਡੇ ਕੀ ਵਿਊਜ਼ ਨੇ, ਸ਼ੇਅਰ ਕਰਿਓ, ਬਾਏ ਕਰਨਾ ਚਾਹੀਦਾ? ਕਿਉਂਕਿ ਬਹੁਤ ਸਾਰੇ ਬਲੌਗਰਸ ਨੂੰ ਪ੍ਰਮੋਟ ਕਰਿਆ ਤੇ ਸਭ ਅਲੱਗ-ਅਲੱਗ ਆਦੀਵਾਸੀ ਵਾਲਿਆਂ ਨੂੰ ਪ੍ਰਮੋਟ ਕਰਿਆ। ਮੈਨੂੰ ਸਿਰਫ ਸੋਨੂੰ ਸੂਦ 'ਤੇ ਯਕੀਨ ਆ, because ਮੈਂ ਜਦੋਂ ਮੰਗਵਾਉਣਾ ਸੀ ਤਾਂ ਰਿੱਕੀ ਉਹਨਾਂ ਨੂੰ ਜ਼ਿਆਦਾ ਦੇਖਦੇ ਆ। ਰਿੱਕੀ ਕਹਿੰਦੇ ਵੀ ਜਿਵੇਂ ਸਾਰਿਆਂ ਦਾ ਤਾਂ ਪਤਾ ਨਹੀਂ, ਬਟ ਸੋਨੂੰ ਸੂਦ ਆ ਜਿਹੜਾ ਵੀ ਉਹ ਕਦੇ ਵੀ ਗਲਤ ਚੀਜ਼ ਨਹੀਂ ਪ੍ਰਮੋਟ ਕਰਦਾ, ਵੀ ਆਪਾਂ ਉਹ ਜਿਹਦੇ ਕੋਲੇ ਉਹ ਗਿਆ ਉਹ ਮੰਗਵਾਇਆ ਗਾ ਮੈਂ ਤਾਂ ਬਾਈ। ਬਹੁਤ ਸੋਹਣਾ ਲਿਖਿਆ ਦੀ, thank you. Gurman ਦੀਦੀ, best toner, face wash, best face serum, night cream ਕਿਹੜੀ ਆ? ਅਗਲੇ ਬਲੌਗ, ਸਪੈਸ਼ਲ ਬਲੌਗ ਤੁਹਾਡੇ ਇਸ ਕਮੈਂਟ 'ਤੇ ਬਣਾਵਾਂਗੇ ਗੁਰਮਨ। ਇਗਨੋਰ ਕਰ ਦਿਆ ਕਰੋ ਦੀ। ਹਾਂ ਬਈ, ਵੈਸੇ ਤਾਂ ਇਗਨੋਰ ਹੀ ਕਰਦੀ ਹੁੰਦੀ ਹਾਂ, ਬਹੁਤ ਘੱਟ ਰੇਅਰ ਜਿਹੇ ਹੁੰਦੇ ਜਿਹੜੇ ਪੜ੍ਹਦੀ ਹਾਂ, ਖਾਸ ਕਰਕੇ ਉਦੋਂ ਹੀ ਪੜ੍ਹਦੀ ਹੁੰਦੀ ਜਿਹੜੀਆਂ ਕੁੜੀਆਂ ਹੁੰਦੀਆਂ ਨੇ। ਸੋਨੂ ਸੰਧੂ, ਬਹੁਤ ਸੋਹਣਾ ਲਿਖਿਆ ਦੀਦੀ, good, thank you. Komal Sidhu, love you ਦੀ, ਤੁਸੀਂ ਬਹੁਤ ਵਧੀਆ ਹੋ, ਮੈਨੂੰ ਤੁਹਾਡਾ ਵਲੌਗ ਦੀ ਵੇਟ ਹੁੰਦੀ ਹੈ। Thank you by. Sonu Sandhu, happy birthday, thank you ਬਾਈ ਬੇਅੰਤ ਵੱਲੋਂ। ਪ੍ਰਭਜੋਤ ਕੌਰ, ਉਹ ਬੱਸ ਸਿਸਟਰ, ਇੰਨਾ ਕੱਬਾ ਸੁਭਾਅ ਚੱਕੀ ਫਿਰਦੇ ਹੋ ਦੀਦੀ, ਮੈਨੂੰ ਤੁਸੀਂ ਬਹੁਤ ਵਧੀਆ ਲੱਗਦੇ ਹੋ, ਬਿਲਕੁਲ ਸਾਫ਼ ਸੁਥਰੀ ਬਾਣੀ ਆ ਤੁਹਾਡੀ, ਬਿਲਕੁਲ ਪਿਓਰ ਹੋ। ਬੋਲਣ ਦੋ ਜੋ ਬੋਲਦੇ ਆ, ਬੁਰੀ ਨਜ਼ਰ ਵਾਲੇ ਦਾ ਮੂੰਹ ਕਾਲਾ। ਅਰੇ ਬੁਰੀ ਨਜ਼ਰ ਵਾਲੇ, ਤੇਰਾ ਮੂੰਹ ਕਾਲਾ। ਗੁੱਡ, ਵੈਰੀ ਨਾਈਸ ਜੀ। ਅੱਜ ਕੱਲ੍ਹ ਤਾਂ ਬਈ ਬਹੁਤ ਪਹੁੰਚੀ ਹੋਈ ਦੁਨੀਆ ਪਈ ਆ ਨਾ, ਜੇ ਆਪਾਂ ਕਿਸੇ ਨਾਲ ਵੀ ਖੜ੍ਹੇ ਹਾਂ, ਜੇ ਆਪਾਂ ਕਹਿ ਦਈਏ ਨਾ ਵੀ ਆਹ ਮੇਰਾ ਭਰਾ ਲੱਗਦਾ ਗਾ, ਅਗਲਾ ਕਹੂ ਸਕਾ ਲੱਗਦਾ ਗਾ। ਜਦੋਂ ਜਿਹਨੂੰ ਭਰਾ ਹੀ ਕਹਿ ਤਾ, ਫਿਰ ਸਕਾ ਕੀ ਹੈ ਤੇ ਬੇਗਾਨਾ ਕੀ ਹੈ। ਬਾਹਲੀ ਪਹੁੰਚੀ ਹੋਈ ਦੁਨੀਆ ਬਈ, ਆਪਾਂ ਜਿੱਤ ਨਹੀਂ ਸਕਦੇ ਦੁਨੀਆ ਤੋਂ। ਮਨਦੀਪ ਕੌਰ ਦੀਦੀ, ਤੁਸੀਂ ਇੰਨਾ ਨਾ ਸੋਚਿਆ ਕਰੋ ਪਲੀਜ਼, ਅਸੀਂ ਤੁਹਾਡੇ ਨਾਲ ਆ, ਸਾਡੀ ਪੂਰੀ ਫੈਮਿਲੀ ਤੁਹਾਡੇ ਬਲੌਗ ਦੇਖਦੀ ਆ, ਤੁਸੀਂ ਸੂਟ 'ਚ ਬਹੁਤ ਸੋਹਣੇ ਲੱਗਦੇ ਹੋ। Thank you ਭੈਣੇ। ਸੋਨੂ ਸੰਧੂ, ਬਹੁਤ ਵਧੀਆ ਜਵਾਬ ਦਿੱਤਾ ਕੁੜੀ ਨੂੰ, ਸਾਨੂੰ ਤੇ ਕੋਈ ਫੁਕਰੀ ਵਾਲੀ ਗੱਲ ਨਹੀਂ ਲੱਗਦੀ। ਫਿਰ ਉਹਨੂੰ ਜੈਲਸੀ ਹੋਣੀ ਆ ਆਪਣੇ ਤੋਂ ਬਈ, ਤਾਂ ਉਹਨੂੰ ਆਪਾਂ ਫੁਕਰੇ ਲੱਗਦੇ ਹਾਂ। ਕਰਮਜੀਤ ਕੌਰ, ਗੁੱਸਾ ਨਾ ਕਰੀਂ, ਸਭ ਤੋਂ ਜ਼ਿਆਦਾ ਲਾਸਟ ਵਾਲੇ ਦੋ ਸੋਹਣੇ ਬਣ ਕੀਤੇ ਸੀ। ਉਹ ਜਿਹੜੇ ਦੂਸਰੇ ਦੱਸੇ ਸੀ ਨਾ, ਪਹਿਲੇ ਵਾਲੇ ਗੁੱਸੇ ਵਾਲੀ ਕੋਈ ਗੱਲ ਨਹੀਂ ਭੈਣੇ, ਉਹ ਦੂਸਰੇ ਜਿਹੜੇ ਪਹਿਲਾਂ ਵਾਲੇ ਦੱਸੇ ਸੀ, ਉਹ ਜਿਵੇਂ ਮੈਂ ਕਾਹਲੀ ਚ ਆਈਂ ਵਾਲ ਲਪੇਟ ਲੈਂਦੀ ਹੁੰਦੀ ਹਾਂ, ਕਈਆਂ ਨੂੰ ਆਏਂ ਆ ਨਾ ਵੀ ਖਿੱਲਰੇ ਜਿਹੇ ਵਾਲ ਵਧੀਆ ਲੱਗਦੇ ਆ, ਉਹ ਉਹਨਾਂ ਨੂੰ ਵਧੀਆ ਲੱਗਦੇ ਹੁੰਦੇ ਆ।
ਗੁੱਸਾ ਕੋਈ ਨਹੀਂ ਭੈਣੇ। ਇੰਦਰਜੀਤ ਕੌਰ, ਮਨਪ੍ਰੀਤ ਦੀ ਪਵੀ ਦਾ ਹਸਬੈਂਡ ਸੇਮ ਤੁਹਾਡੇ ਹਸਬੈਂਡ ਵਰਗਾ ਵਾ, ਕੀ ਰਿਸ਼ਤਾ ਗਾ ਇਹਨਾਂ ਦਾ ਰਿੱਕੀ ਵੀਰੇ ਨਾਲ, ਦੱਸਿਓ। ਕੋਈ ਰਿਸ਼ਤਾ ਨਹੀਂ ਬਈ, ਮਤਲਬ ਕਿ ਬਸ ਵਧੀਆ ਅਸੀਂ ਦੋਸਤ ਹਾਂ ਸਾਰੇ ਅਤੇ ਸਾਨੂੰ ਵਧੀਆ ਮਿਲੇ ਸੀਗੇ ਇਹ ਅਤੇ ਆਪਣਾ ਵਧੀਆ ਮਿਲਵਰਤਨ ਹੋ ਗਿਆ ਸੀਗਾ ਅਤੇ ਫਿਰ ਆਉਣੀ ਜਾਣੀ ਹੋ ਗਈ ਅਤੇ ਬਸ। ਬਾਕੀ ਕੋਈ ਵੀ ਮਿਲਦਾ ਬਈ ਹੱਸ ਕੇ ਬੁਲਾ ਲਓ, ਹੈ ਨਾ, ਆਪਾਂ ਨੂੰ ਕੋਈ ਮਿਲਣ ਆਉਂਦਾ ਬਸ। ਮਨਪ੍ਰੀਤ ਕੌਰ, ਤੁਸੀਂ ਇੰਨੀ ਟੈਨਸ਼ਨ ਨਾ ਲਿਓ, ਲੋਕਾਂ ਦਾ ਕੰਮ ਆ ਬੋਲਣਾ, ਬੋਲੀ ਜਾਣ ਦਿਓ। ਠੀਕ ਹੈ ਭੈਣੇ। Navdeep Kaur, after delivery hair fall ਹੁੰਦਾ ਦੀਦੀ, ਤੁਸੀਂ ਆਪਣੇ ਹੇਅਰ ਅਤੇ ਫੇਸ ਲਈ ਕੀ ਯੂਜ਼? ਫੇਸ ਦਾ ਮੇਰਾ ਟਰੀਟਮੈਂਟ ਚੱਲ ਰਿਹਾ ਬਈ ਅਤੇ ਹੇਅਰ ਦਾ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਆਇਲਿੰਗ ਕਰਿਆ ਕਰੋ। ਸੁਖਵੀਰ ਕੌਰ ਬਰਾੜ, ਤੁਸੀਂ ਟੈਨਸ਼ਨ ਨਾ ਲਓ ਦੀ, ਤੁਹਾਡੇ ਬਲੌਗ ਬਹੁਤ ਘੈਂਟ ਹੁੰਦੇ ਆ। Thank you. ਤੇ ਹਾਂਜੀ ਬਈ। ਦੀਦੀ ਤੁਸੀਂ ਆਂਟੀ ਉਹਨਾਂ ਨਾਲ ਵੀ ਵੀਡੀਓ ਪਾ, ਆਂਟੀ ਹੋਰਾਂ ਨਾਲ ਵੀ। ਓਕੇ ਬਈ, ਪਰ ਸਾਡਾ ਸਾਰਾ ਟਾਈਮ ਬਾਹਰ ਲੰਘ ਜਾਂਦਾ ਨਾ, ਤਾਂ ਘਰੇ ਅਸੀਂ ਰਾਤ ਨੂੰ ਜਾਂਦੇ ਹਾਂ ਬਹੁਤ ਲੇਟ। ਤੁਹਾਡੇ hair too much heavy, please ਦੱਸੋ ਕੀ ਯੂਜ਼ ਕਰਦੇ ਹੋ, ਸ਼ੈਂਪੂ ਵੀ ਦੱਸੋ। ਤੇ ਇੱਕ ਬਈ ਤੁਸੀਂ ਬਲੋ ਡਰਾਇਰ ਕਿਹੜੇ ਬ੍ਰਾਂਡ ਦਾ? ਵਿੰਜ ਸਟੋਨ। ਤੇ ਇੱਕ ਜਿਹੜਾ ਤੁਹਾਡੇ ਹੇਅਰ ਟੂ ਮੱਚ, ਮੇਰੇ ਵਾਲੇ ਵੀ ਹੈਵੀ ਨੇ, ਪਰ ਮੈਂ ਸ਼ੈਂਪੂ ਜਿਵੇਂ ਕਲੀਨਿਕ ਪਲੱਸ ਸ਼ੈਂਪੂ ਹੋ ਗਿਆ, ਠੀਕ ਆ, ਇੱਕ ਮਾਸਕ ਆ, ਮੈਂ ਵੀਡੀਓ ਵੀ ਤੁਹਾਡੇ ਨਾਲ ਪਹਿਲਾਂ ਮੈਂ ਬਲੌਗ ਵੀ ਪਾਇਆ ਹੋਇਆ, ਉਹ ਮਾਸਕ ਯੂਜ਼ ਕਰਦੀ ਹਾਂ ਮੈਂ, ਤੁਸੀਂ ਉਹ ਯੂਜ਼ ਕਰਿਓ। ਬਾਕੀ ਕੱਲ੍ਹ ਨੂੰ ਦੁਬਾਰੇ ਵੀ ਦੱਸ ਦੂੰਗੀ, ਕੋਈ ਚੱਕਰ ਨਹੀਂ। ਰਜਿੰਦਰ ਸਿੱਧੂ, ਦੀਦੀ ਮੈਨੂੰ ਵੀ ਬਹੁਤ ਪਸੰਦ ਆ ਬਨ, ਬਟ ਮੇਰੇ ਹੇਅਰ 'ਚ ਬਣਦੇ ਨਹੀਂ। ਮਤਲਬ ਤੁਹਾਡੇ ਹੇਅਰ 'ਚ ਹੇਅਰ ਕਿੱਦਾਂ ਦੇ ਆ, ਇਹ ਦੱਸੋ। ਦੀਦੀ ਲੋਕਾਂ ਦੀ ਟੈਨਸ਼ਨ ਨਾ ਲਿਆ ਕਰੋ, ਲੋਕ ਬੋਲ ਹੀ ਸਕਦੇ ਆ, ਕੁਛ ਕਰ ਸਕਦੇ ਨਹੀਂ। ਦੀਦੀ ਪਲੀਜ਼ ਤੁਸੀਂ ਟੈਨਸ਼ਨ ਫਰੀ ਰਿਹਾ ਕਰੋ, ਤੁਹਾਡੇ ਸਾਰੇ ਬਲੌਗ ਹੀ ਘੈਂਟ ਹੁੰਦੇ ਆ, ਨਾਲੇ ਤੁਸੀਂ ਵੀ ਨਾਈਸ ਹੋ, ਤੁਹਾਡੇ ਸੂਟ ਵੀ। Thank you by so much. Ignore ਕਰ ਦਿਆ ਕਰੋ ਜੀ, ਫੁਕਰੀ ਵੀ ਮਾਰਨ ਵਾਸਤੇ ਹੀ ਹੁੰਦੀ ਆ। ਹੋਰ ਕੀ, ਹੋਰ ਫੁਕਰੀ ਸਾਂਭ ਕੇ ਰੱਖਣ ਵਾਸਤੇ ਹੁੰਦੀ ਆ। ਮੇਰਾ ਘਰ ਵਾਲਾ ਇੰਨਾ ਫੁਕਰਾ, ਇੰਨਾ ਫੁਕਰਾ, ਮੈਨੂੰ ਕਿਹਾ ਹੋਇਆ ਵੀ ਰਿੱਕੀ ਫੁਕਰੀ ਨਹੀਂ ਕਦੇ ਸਾਂਭ ਕੇ ਰੱਖਣੀ, ਹਨਾ ਰਿੱਕੀ? ਰਿੱਕੀ, ਮੈਂ ਤੁਹਾਨੂੰ ਕੀ ਕਿਹਾ ਹੋਇਆ ਵੀ ਫੁਕਰੀ ਨਹੀਂ ਕਦੇ ਸਾਂਭ ਕੇ ਰੱਖਣੀ। ਕੀ ਚਾਬੀ ਸਕੂਟੀ ਦੀ ਮੇਰੇ ਕੋਲ ਨਹੀਂ ਹੈਗੀ, ਦੇਖੋ।
7 ਵਜੇ ਜਾਣਾ, ਮੈਨੂੰ ਲੱਗ ਗਿਆ ਪਤਾ।
ਚੰਗੋ। ਵੈਰੀ ਨਾਈਸ ਭੈਣੇ, ਲਿਖਿਆ ਕਰੋ। ਠੀਕ ਆ ਬਾਈ। ਦੀਦੀ ਮੈਂ ਮੇਰੀ ਕਜ਼ਨ ਦੀ ਮੈਰਿਜ ਲਈ ਸੂਟ ਬਣਾਉਣਾ ਗਾ, ਟਰੈਂਡਿੰਗ ਕਲਰ। ਕਲਰ ਕੋਈ ਵੀ ਬਣ ਜੂਗਾ ਬਾਈ। ਦੀਦੀ ਮੈਂ ਮੇਰੀ ਕਜ਼ਨ ਦੀ ਮੈਰਿਜ ਲਈ ਸੂਟ ਬਣਾਉਣਾ। ਓਕੇ। ਉਹ ਨਹੀਂ ਨਹੀਂ ਜੀ, 35 ਨਹੀਂ ਜੀ, ਇਹ ਤਾਂ 42 44 ਦੇ ਹੋਣੇ। ਬੇਅੰਤ। ਨਹੀਂ ਨਹੀਂ ਬਾਈ, ਸਾਡੀ ਕੁੜੀ 35 ਸਾਲ ਦੀ ਹੋਈ ਆ, ਉਹੀ ਥੋੜ੍ਹੀ ਜਿਹੀ ਹੈਲਦੀ ਆ, ਹੁਣ ਇਹ ਪਤਲੀ ਹੋ ਜੂਗੀ, ਹੈ ਨਾ ਵੀ ਬੇਅੰਤ? ਹਾਂ, ਐ ਨਹੀਂ। ਵੈਸੇ ਵੀ ਇੱਕ ਗੱਲ ਕਹਾਂ ਬਾਈ, ਕਈ ਵਾਰ ਕੋਈ ਬੰਦਾ ਉਮਰ ਲੁਕੋ ਹੁੰਦਾ, ਕੋਈ ਬੰਦਾ ਜ਼ਿਆਦਾ ਉਮਰ ਦਾ ਲੱਗਦਾ ਹੁੰਦਾ, ਇਹ ਚੀਜ਼ ਹੁੰਦੀ। ਅਸੀਂ ਤੁਹਾਨੂੰ ਬਹੁਤ ਲਾਈਕ ਕਰਦੇ ਹਾਂ ਸਿਮਰਜੀਤ, thank you. No never, ਕਿਸੇ ਵੀ ਕੁੜੀ ਦੀ ਏਜ ਨਹੀਂ ਪੁੱਛਣੀ ਕਦੇ ਵੀ। ਹਾਂ ਕੁਲਵੰਤ ਕੌਰ, ਗੁੱਡ। ਦੀ ਕਿਉਂ ਟੈਨਸ਼ਨ ਲਈ ਆ ਲੋਕਾਂ ਦੀ, ਉਹਨਾਂ ਦਾ ਕੰਮ ਹੀ ਇਹੀ ਹੁੰਦਾ। ਸਹੀ ਗੱਲ ਆ ਬਾਈ, ਉਹਨਾਂ ਦਾ ਕੰਮ ਹੀ ਇਹ ਹੁੰਦਾ ਗਾ। ਸਤਿ ਸ਼੍ਰੀ ਅਕਾਲ ਦੀ, ਮੈਂ ਤਾਂ ਜਦੋਂ ਤੁਹਾਡੇ ਬਲੌਗ ਦੇਖਣ ਲੱਗੀ ਆ, ਮੈਨੂੰ ਕਿਤੋਂ ਨਹੀਂ ਫੁਕਰੇ ਲੱਗਦੇ। ਇਨਫੈਕਟ ਮੇਰੀ ਤਾਂ ਬੇਟੀ ਵੀ ਇੰਨਾ ਪਸੰਦ ਕਰਦੀ ਆ ਤੇ ਮੇਰੀ ਸਿਸਟਰ ਦੀ ਬੇਟੀ ਵੀ। ਮੈਂ ਤਾਂ ਜਦੋਂ
ਹਾਂਜੀ ਬਈ, ਤਾਂ ਕੁੜੀ ਕਹਿੰਦੀ ਵੀ ਇਗਨੋਰ ਕਰ ਦਿਆ ਕਰੋ, ਤੁਹਾਨੂੰ ਸਭ ਦੇਖਣਾ ਚਾਹੁੰਦੇ ਆ, ਤੁਸੀਂ ਬਸ ਖੁਸ਼ ਰਿਹਾ ਕਰੋ। ਓਕੇ ਬਈ, ਆਪਾਂ ਖੁਸ਼ ਰਿਹਾ ਕਰਾਂਗੇ। ਇਸ ਤੋਂ ਬਾਅਦ ਅਰਸ਼ ਸੰਧੂ, ਦੀਦੀ ਜੀ ਬਹੁਤ ਵਧੀਆ ਲਿਖਿਆ, ਤੁਸੀਂ ਲਿਖਿਆ ਕਰੋ। ਓਕੇ ਭੈਣੇ। ਬਾਕੀ ਬਈ ਇੱਕ ਕੁੜੀ ਨੇ ਕਿਹਾ ਸਿੰਪਲ ਸੋਬਰ ਕੰਮ ਕਰਦੇ ਉਹ ਫੁਕਰੀ ਵਾਲੇ ਕਿਹੜੇ, ਕੋਈ ਕੰਮ ਜਾਂ ਗੱਲ ਨਹੀਂ ਕੀਤੀ ਤੁਸੀਂ। ਹਾਂ, ਉਹੀ ਤਾਂ ਗੱਲ ਆ ਵੀ ਆਪਾਂ ਫੁਕਰੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਕੀਤੀ, ਠੀਕ ਆ। ਪਤਾ ਨਹੀਂ ਉਹਨਾਂ ਨੂੰ ਕਿਵੇਂ ਲੱਗਦਾ ਵਾ, ਲੋਕਾਂ ਦਾ ਕੰਮ ਆ ਲੱਤਾਂ ਖਿੱਚਣੀਆਂ। ਸਾਰਿਆਂ ਨੇ ਇਹੀ ਕਿਹਾ ਮੈਨੂੰ ਵੀ ਕਮੈਂਟ ਦਾ ਰਿਪਲਾਈ ਨਹੀਂ ਕਰਨਾ, ਬਸ ਠੀਕ ਆ। ਅੱਗੇ ਤੋਂ ਆਪਾਂ ਜਿੰਨੇ ਵੀ ਨੈਗੇਟਿਵ ਕਮੈਂਟ ਵਾਲਿਓ, ਠੀਕ ਆ, ਕਿਸੇ ਨੇ ਵੀ ਕਮੈਂਟ ਕਰਨਾ ਕਰ ਸਕਦੇ ਹੋ, ਤੁਹਾਡੇ ਕਮੈਂਟ ਦਾ ਰਿਪਲਾਈ ਨਹੀਂ ਹੋਊਗਾ। ਸਿੱਧਾ ਆਪਾਂ ਬਲੌਕ ਕਰਾਂਗੇ ਆਪਣੇ YouTube channel ਤੋਂ ਵੀ ਤੁਹਾਨੂੰ ਆਪਣਾ ਬਲੌਗ ਦਿਖੇ ਹੀ ਨਾ, ਠੀਕ ਆ। ਤੁਹਾਡਾ ਕੰਮ ਮੈਂ ਸੌਖਾ ਕਰ ਦਿੰਦੀ ਹਾਂ। ਦੇਖੋ, ਤੁਸੀਂ ਮੈਨੂੰ ਲਾਈਕ ਨਹੀਂ ਕਰਦੇ ਤੇ ਹੱਕ ਤੁਹਾਡਾ ਬਣਦਾ ਗਾ ਵੀ ਤੁਸੀਂ ਮੇਰਾ ਬਲੌਗ ਨਾ ਦੇਖੋ, ਪਰ ਕੋਈ ਗੱਲ ਨਹੀਂ, ਤੁਹਾਡਾ ਕੰਮ ਇਹ ਆਪਾਂ ਸੌਖਾ ਕਰ ਦਾਂਗੇ, ਕੋਈ ਚੱਕਰ ਨਹੀਂ। ਲਓ ਬਾਈ, ਆਪਣੇ ਕੋਲ ਇੱਕ ਰੈੱਡ ਤੇ ਬਲੈਕ ਸੂਟ ਵੀ ਰੈਡੀ ਹੋ ਗਿਆ ਤੇ ਉਹ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ ਦਿਖਾ ਦਾਂਗੇ। ਆਪਣੇ ਕੋਰੀਅਰ ਰੈਡੀ ਪਏ ਨੇ, ਠੀਕ ਆ। ਇਹ ਵਾਲੇ ਕੋਰੀਅਰ ਅੱਜ ਆਪਾਂ ਭੇਜਣੇ ਨੇ ਸਾਰੇ ਤੇ ਉਹ ਆਪਣੇ ਜਿਹੜਾ ਸੂਟ ਆ ਉਹ ਵੀ ਆਪਾਂ ਭੇਜਣੇ ਨੇ, ਠੀਕ ਹੈ। ਜਿਹੜੇ ਉਹ ਸਾਹਮਣੇ ਹੈਂਡ ਵਰਕ ਵਾਲੇ ਸੂਟ ਪਏ ਆ, ਉਹ ਮੈਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ ਦਿਖਾਊਂਗੀ, ਠੀਕ ਹੈ। ਤੇ ਉਹਦੇ ਵਿੱਚ ਆਪਣੇ ਕੋਲ ਕਾਫੀ ਸਾਰੇ ਕਲਰ ਰੈਡੀ ਹੋਏ ਨੇ ਬਾਈ, ਤੁਸੀਂ ਕਿਹੜੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਕੱਲ੍ਹ ਨੂੰ ਸਪੈਸ਼ਲ ਆਪਾਂ ਹੈਂਡ ਵਰਕ ਵਾਲੀ ਬਣਾਵਾਂਗੇ ਸਾਰਾ ਬਲੌਗ ਜਿੰਨਾ ਵੀ ਬਣਾਉਣਾ ਗਾ, ਠੀਕ ਹੈ ਜੀ।
ਤੇ ਬਾਕੀ ਬਈ ਖੁਸ਼ ਰਿਹਾ ਕਰੋ ਸਾਰੇ ਜਾਣੇ, ਠੀਕ ਆ। ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਆ, ਆਪਾਂ ਰਿਪਲਾਈ ਨਹੀਂ ਕਰਦੇ ਕਿਸੇ ਦਾ। ਤੇ ਇਹ ਆਪਣਾ ਅੱਜ ਦਾ ਬਲੌਗ ਸੀਗਾ, ਉਮੀਦ ਕਰਦੀ ਹਾਂ ਵੀ ਤੁਹਾਨੂੰ ਵਧੀਆ ਲੱਗਿਆ ਹੋਊਗਾ ਮੇਰਾ ਬਲੌਗ। ਤੇ ਕੱਲ੍ਹ ਨੂੰ ਆਪਾਂ ਹੋਰ ਨਵਾਂ ਬਲੌਗ ਲੈ ਕੇ ਆਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਤੁਹਾਡੇ ਕਮੈਂਟ ਦਾ ਆਪਾਂ ਜ਼ਰੂਰ ਰਿਪਲਾਈ ਕਰਿਆ ਕਰਾਂਗੇ। ਹੁਣ ਮਿਲਦੇ ਹਾਂ ਆਪਾਂ ਕੱਲ੍ਹ ਵਾਲੇ ਬਲੌਗ ਤੇ। ਅੱਜ ਲਈ ਬਈ ਸਤਿ ਸ਼੍ਰੀ ਅਕਾਲ, ਬਾਏ ਸਾਰਿਆਂ ਨੂੰ, ਧਿਆਨ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।